ਗੱਲ ਕਰਦੇ ਹਾਂ ਬੇਈਮਾਨ ਔਰ ਇਮਾਨਦਾਰ ਲੋਕਾਂ ਦੀ। ਇਮਾਨਦਾਰ ਲੋਕ ਜਿਹੜੇ ਆ, ਉਹ ਜਦੋਂ ਬੇਈਮਾਨ ਲੋਕਾਂ ਦੀ ਜ਼ਿੰਦਗੀ ਦੇ ਐਸ਼ੋ ਆਰਾਮ, ਉਹਨਾਂ ਦਾ ਟੌਰ ਟਪੱਕਾ, ਸਮਾਜ ਦੇ ਵਿੱਚ ਉਹਨਾਂ ਦੀ ਬੱਲੇ ਬੱਲੇ ਵੇਖਦੇ ਆ, ਤਾਂ ਉਦੋਂ ਫਿਰ ਉਹਨਾਂ ਦਾ ਇਮਾਨ ਜਿਹੜਾ ਵਾ, ਉਹ ਡਗਮਗਾਉਣ ਲੱਗ ਪੈਂਦਾ ਵਾ, ਡੋਲਣ ਲੱਗ ਪੈਂਦਾ ਵਾ। ਇਮਾਨਦਾਰੀ ਨੂੰ ਛੱਡਣ ਦੀਆਂ ਉਹ ਗੱਲਾਂ ਕਰਨ ਲੱਗ ਪੈਂਦੇ ਨੇ। ਇੱਦਾਂ ਇੱਕ ਵਾਰ ਬੈਠੇ ਸੀ ਤੇ ਇੱਕ ਮੈਡਮ ਨੇ ਗੱਲ ਕੀਤੀ ਵੀ ਬੇਈਮਾਨੀ ਦਾ ਯੁੱਗ ਆ, ਬੇਈਮਾਨ ਲੋਕ ਐਸ਼ਾਂ ਕਰਦੇ ਆ, ਆਰਾਮ ਕਰਦੇ ਆ, ਆਨੰਦ ਲੈਂਦੇ ਆ। ਬੇਈਮਾਨ ਬੰਦਾ ਇੱਕ ਤਰ੍ਹਾਂ ਬੇਈਮਾਨੀ ਕਰਦਾ, ਸਾਰੀ ਉਮਰ ਸੁੱਖ ਭੋਗਦਾ ਵਾ। ਇਮਾਨਦਾਰ ਲੋਕਾਂ ਨੂੰ ਪੁੱਛਦਾ ਕੌਣ ਆ? ਇਮਾਨਦਾਰੀ ਦੀ ਵੁੱਕਤ ਹੀ ਕੀ ਆ? ਕੀ ਵੈਲਿਊ ਆ ਇਹਦੀ? ਮੈਂ ਉੱਥੇ ਕਿਹਾ ਵੀ ਹਾਂ ਮੈਡਮ ਜੀ, ਤੁਹਾਡੀ ਗੱਲ ਦੇ ਵਿੱਚ ਦਮ ਤਾਂ ਹੈ ਕਿ ਇਮਾਨਦਾਰ ਲੋਕਾਂ ਦੀ ਕੋਈ ਪੁੱਛ ਨਹੀਂ ਆ, ਕੋਈ ਵੈਲਿਊ ਵੁੱਕਤ ਨਹੀਂ ਆ। ਪੈਸੇ ਵਾਲਿਆਂ ਦੀ ਜਿਹੜੀ ਆ ਉਹ ਪੁੱਛ ਹੁੰਦੀ ਆ, ਉਹਨਾਂ ਨੂੰ ਸਲਾਮਾਂ ਹੁੰਦੀਆਂ ਵਾ। ਪਰ ਜਦੋਂ ਪੈਸਾ ਚਲਾ ਜਾਂਦਾ ਨਾ, ਉਹਨਾਂ ਲੋਕਾਂ ਦੀ ਵੀ ਹਾਲਤ ਕੋਈ ਏਡੀ ਬਹੁਤੀ ਵਧੀਆ ਨਹੀਂ ਹੁੰਦੀ। ਰਹਿ ਗਈ ਗੱਲ ਇਮਾਨਦਾਰੀ ਦੀ, ਵੈਲਿਊ ਦੀ, ਵੁੱਕਤ ਦੀ, ਪੁੱਛ ਦੀ, ਕੀਮਤ ਦੀ। ਇਮਾਨਦਾਰੀ ਦੀ ਕੀਮਤ ਸਾਡੀ ਕਿਸੇ ਨੇ ਨਹੀਂ ਪਾਉਣੀ ਹੁੰਦੀ। ਇਮਾਨਦਾਰੀ ਦੀ ਕੀਮਤ ਅਸੀਂ ਖੁਦ ਹੁੰਦੇ ਹਾਂ, ਉਹਦੀ ਵੈਲਿਊ ਅਸੀਂ ਖੁਦ ਹੁੰਦੇ ਹਾਂ। ਉਹ ਸਾਡੇ ਨਾਲ ਹੁੰਦੀ ਆ, ਇੱਥੋਂ ਤੱਕ ਕਿ ਸਾਡੇ ਜੀਵਨ ਦੇ ਵਿੱਚ ਹੁੰਦੀ ਆ, ਸਾਡੇ ਰਹਿਣ ਸਹਿਣ ਦੇ ਵਿੱਚ, ਸਾਡੇ ਕਿਰਦਾਰ ਦੇ ਵਿੱਚ, ਸਭ ਕਾਹੇ ਦੇ ਵਿੱਚ। ਇਮਾਨਦਾਰ ਲੋਕਾਂ ਦਾ ਜੀਵਨ ਬਾਦਸ਼ਾਹੀ ਜੀਵਨ ਹੁੰਦਾ, ਆਨੰਦਮਈ ਜੀਵਨ ਹੁੰਦਾ, ਬਿਨਾਂ ਬਰਡਨ ਤੋਂ, ਬਿਨਾਂ ਕਿਸੇ ਦੀ ਪਰਵਾਹ ਕੀਤੇ। ਕੋਈ ਉਹਨਾਂ ਨੂੰ ਇੱਦਾਂ ਨਹੀਂ ਹੁੰਦਾ ਕਿ ਕਿਸੇ ਪੁਲਿਸ ਦਾ, ਕਿਸੇ ਈਡੀ ਦਾ, ਕਿਸੇ ਵੂਡੀ ਦਾ, ਕੋਈ ਉਹਨਾਂ ਨੂੰ ਡਰ ਨਹੀਂ ਹੁੰਦਾ। ਇਮਾਨਦਾਰ ਲੋਕਾਂ ਦਾ ਜੀਵਨ ਸਮਾਜਿਕ ਪੱਧਰ 'ਤੇ ਕੋਈ ਹਾਈ ਫਾਈ ਬੇਸ਼ੱਕ ਨਹੀਂ ਹੁੰਦਾ, ਪਰ ਆਪਣੇ ਆਪ 'ਚ ਉਹ ਹਾਈ ਫਾਈ ਹੁੰਦੇ ਆ। ਉਹਨਾਂ ਨੇ ਪੈਸੇ ਨਾਲ ਨਹੀਂ ਕੁਛ ਵੀ ਬਾਹਲਾ ਜਿੱਤਿਆ ਹੁੰਦਾ ਬੇਸ਼ੱਕ, ਪਰ ਉਹਨਾਂ ਨੇ ਖੁਦ 'ਤੇ ਜਿੱਤ ਪ੍ਰਾਪਤ ਕੀਤੀ ਹੁੰਦੀ ਆ। ਸੋ ਇਮਾਨਦਾਰ ਲੋਕਾਂ ਦਾ ਜੀਵਨ ਬੜਾ ਹੀ ਰਿਲੈਕਸ, ਸ਼ਾਂਤ, ਬਿਨਾਂ ਡਰ ਤੋਂ ਆਨੰਦਮਈ ਹੁੰਦਾ।